ਬਟਾਲਾ ਦੇ ਨੌਜਵਾਨ ਵਿਧਾਇਕ ਅਮਨ ਸ਼ੇਰ ਸਿੰਘ ਸ਼ੇਰੀ ਕਲਸੀ ਨੇ ਪਿੰਡ ਬਿਧੀਪੁਰ ਵਿਖੇ ਸੀਵਰੇਜ ਪਾਉਣ ਅਤੇ ਸੜਕ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ। ਇਸ ਮੌਕੇ ਪਿੰਡ ਵਾਸੀਆਂ ਨੇ ਵਿਧਾਇਕ ਸ਼ੇਰੀ ਕਲਸੀ ਦਾ ਧੰਨਵਾਦ ਕਰਦਿਆਂ ਕਿਹਾ ਕਿ ਸੀਵਰੇਜ ਨਾ ਪੈਣ ਕਰਕੇ ਗੰਦੇ ਪਾਣੀ ਦੀ ਸਮੱਸਿਆ ਨਾਲ ਲੋਕ ਜੂਝ ਰਹੇ ਸਨ, ਪਰ ਹੁਣ ਸੀਵਰੇਜ ਪੈ ਜਾਣ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਇਸ ਮੌਕੇ ਪਿੰਡ ਵਾਸੀਆਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਸ਼ੇਰੀ ਕਲਸੀ ਨੇ ਕਿਹਾ ਕਿ ਉਹਨਾਂ ਦੀ ਹਮੇਸ਼ਾ ਤਰਜੀਹ ਰਹੀ ਹੈ ਕਿ ਲੋਕਾਂ ਦੀਆਂ ਸਮੱਸਿਆਵਾਂ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣ ਅਤੇ ਇਸ ਮਕਸਦ ਨਾਲ ਉਹ ਖੁਦ ਲੋਕਾਂ ਤੱਕ ਪਹੁੰਚ ਕਰਕੇ ਉਹਨਾਂ ਦੀਆਂ ਮੁਸ਼ਕਿਲਾਂ ਸੁਣ ਕੇ ਹੱਲ ਕਰ ਰਹੇ ਹਨ। ਉਹਨਾਂ ਕਿਹਾ ਕਿ ਬਟਾਲਾ ਵਿਧਾਨ ਸਭਾ ਹਲਕੇ ਅੰਦਰ ਪਾਰਦਰਸ਼ੀ ਢੰਗ ਨਾਲ ਵੱਖ-ਵੱਖ ਵਿਕਾਸ ਕੰਮ ਚੱਲ ਰਹੇ ਹਨ ਅਤੇ ਵਿਕਾਸ ਕੰਮਾਂ ਲਈ ਫੰਡਾਂ ਦੀ ਕੋਈ ਕਮੀ ਨਹੀਂ ਹੈ। ਵਿਧਾਇਕ ਸ਼ੇਰੀ ਕਲਸੀ ਨੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਹੋਰ ਬਿਹਤਰ ਸੇਵਾਵਾਂ ਦੇਣ ਦੇ ਮੰਤਵ ਨਾਲ ਸੂਬੇ ਭਰ ਅੰਦਰ 829 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ, ਜੋ ਸਫਲਤਾਪੂਰਵਕ ਚੱਲ ਰਹੇ ਹਨ। ਸਿੱਖਿਆ ਦਾ ਮਿਆਰ ਹੋਰ ਉੱਚਾ ਚੁੱਕਣ ਲਈ ਸਕੂਲ ਆਫ ਐਮੀਨੈਂਸ ਖੋਲ੍ਹੇ ਗਏ ਹਨ ਅਤੇ ਪੰਜਾਬ ਦੇ ਸਾਰੇ ਲੋਕਾਂ ਨੂੰ 600 ਯੂਨਿਟ ਤੱਕ ਮੁਫਤ ਬਿਜਲੀ ਨਿਰਵਿਘਨ ਮੁਹੱਈਆ ਕਰਵਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕੀਤੇ ਜਾ ਰਹੇ ਹਨ ਅਤੇ ਹਰ ਵਰਗ ਦੀ ਭਲਾਈ ਲਈ ਸਰਕਾਰ ਵਚਨਬੱਧ ਹੈ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਸਾਰੇ ਪ੍ਰੋਜੈਕਟ, ਸਾਡੇ ਬੱਚੇ ਜਿਹੜੇ ਉਹ ਜਵਾਨ ਹੋ ਗਏ, ਸਾਡੇ ਜਵਾਨ ਜਿਹੜੇ ਬਜ਼ੁਰਗ ਹੋ ਗਏ। ਇਹ ਪ੍ਰੋਜੈਕਟ ਬਿਧੀਪੁਰ ਚਰਚ ਦੇ ਸੀਵਰੇਜ ਦਾ ਪਾਣੀ ਸੀ, ਜਿਹੜਾ ਲੰਮੇ ਸਮੇਂ ਤੋਂ ਡਿਮਾਂਡ ਸੀ। ਅਕਸਰ ਸਿਆਸੀ ਲੀਡਰ ਆਉਂਦੇ ਰਹੇ ਨੇ, ਵੋਟਾਂ ਪੈਂਦੀਆਂ ਰਹੀਆਂ ਨੇ, ਪਰ ਕਿਸੇ ਨੇ ਸਾਰ ਨਹੀਂ ਲਈ। ਮੈਂ ਜਿੱਦਣ ਆਇਆ ਪਹਿਲੀ ਵਾਰੀ ਤੇ ਮੈਨੂੰ ਸਾਡੇ ਪਾਸਟਰ ਸਾਹਿਬਾਨ ਨੇ ਕਿਹਾ ਵੀ ਬੇਟਾ, ਵੋਟਾਂ ਤੇ ਹਰ ਇੱਕ ਨੂੰ ਪਾਈਆਂ ਨੇ, ਪਰ ਵੋਟਾਂ ਤੱਕ ਹੀ ਸੀਮਿਤ ਰਹਿੰਦਾ ਕੰਮ। ਸਾਡੀ ਆ ਲੰਮੇ ਅਰਸੇ ਤੋਂ ਡਿਮਾਂਡ ਆ ਸੀਵਰੇਜ ਦੀ ਤੇ ਅਸੀਂ ਚਾਹੁੰਦੇ ਆ ਵੀ ਇਹ ਪਵੇ। ਤੇ ਮੈਂ ਬੇਨਤੀ ਕੀਤੀ, ਮੈਂ ਕਿਹਾ ਜੀ ਜੇ ਤੇ ਕਿਰਪਾ ਹੋ ਜਾਂਦੀ ਆ ਤੇ ਇਹ ਮੇਰਾ ਵਾਅਦਾ ਹੈ ਜੀ, ਮੈਂ ਕਰਕੇ ਜਾਊਂਗਾ। ਸਿਰਫ ਉਹ ਵਾਅਦਾ ਜਿਹੜਾ ਕੀਤਾ, ਉਸ ਜ਼ਬਾਨ ਦਾ ਮੁੱਲ ਤਾਰਨ ਆਇਆ ਜੀ ਅੱਜ। ਇਹ ਜਿਹੜਾ 30 ਲੱਖ ਦਾ ਪ੍ਰੋਜੈਕਟ ਹੈ ਜੀ, ਜਿਹੜਾ ਤਕਰੀਬਨ ਇਹ ਇੱਥੋਂ ਸਿੱਧਾ ਹੀ ਜਿਹੜਾ ਵਾ ਆਪਾਂ ਡਰੇਨ ਦੇ ਵਿੱਚ ਪਾ ਰਹੇ ਹਾਂ। ਸੋ ਇਹਦੇ ਨਾਲ ਨਾਲ ਬਿਧੀਪੁਰ ਪਿੰਡ ਜਿਹੜਾ ਸਾਡਾ, ਇਹ ਵੀ ਨੀਵਾਂ ਪਿੰਡ ਹੈ, ਇਹਦੇ 'ਚ ਵੀ ਛੱਪੜ ਦੀ ਬੜੀ ਸਮੱਸਿਆ ਰਹੀ ਆ। ਡਿਮਾਂਡ ਇਹਨਾਂ ਦੀ ਸੀ, ਪਰ ਇਹਨਾਂ ਦੇ ਪੱਜ ਨਾਲ ਬਿਧੀਪੁਰ ਦਾ ਵੀ ਜਿਹੜਾ ਪਾਣੀ ਆ, ਉਹ ਵੀ ਆਪਾਂ ਨਾਲ ਹੀ ਡਰੇਨ ਦੇ ਵਿੱਚ ਪਾ ਕੇ ਇਹਨਾਂ ਨੂੰ ਛੱਪੜ ਮੁਕਤ ਕਰ ਦੇਣਾ ਪਿੰਡਾਂ ਨੂੰ।
ਹੁੰਗਾਰਾ ਕਿੱਦਾਂ ਦਾ ਫਿਰ ਲੋਕਾਂ ਦਾ ਇੱਥੇ?
ਹੰਗਾਰਾ ਤੇ ਮੈਨੂੰ ਨਹੀਂ ਪਤਾ ਜੀ, ਇਹ ਇਹਨਾਂ ਨੂੰ ਪਤਾ ਜੀ।
ਐਮਐਲਏ ਸ਼ੈਰੀ ਕਲਸੀ ਜਿੰਦਾਬਾਦ! ਸ਼ੈਰੀ ਕਲਸੀ ਜਿੰਦਾਬਾਦ! ਹਾਲੇਲੂਇਆ!
ਤੋਂ ਪਹਿਲਾਂ ਆਪਣੇ ਵੱਲੋਂ ਤੇ ਆਪਣੀ ਜੋ ਸਾਡੇ ਚਰਚ ਬਿਧੀਪੁਰ ਦੀ ਦਾ ਪੈਂਤੀਕੋਸਟਲ ਮਿਸ਼ਨ ਚਰਚ ਦੀ ਪੂਰੀ ਕਲੀਸਿਆ ਵੱਲੋਂ ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ। ਹਲਕਾ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ, ਮੌਜੂਦਾ ਐਮਐਲਏ ਸਾਡੇ ਅਮਨ ਸਿੰਘ ਸ਼ੈਰੀ ਕਲਸੀ ਸਾਹਿਬ, ਉਹਨਾਂ ਨੇ ਅੱਜ ਜਿਹੜਾ ਸਾਡਾ 35-40 ਸਾਲ ਤੋਂ ਸਾਡਾ ਚਰਚ ਦਾ ਕੰਮ ਰੁਕਿਆ ਸੀ, ਅੱਜ ਉਹਨਾਂ 40 ਸਾਲ ਪੁਰਾਣਾ ਕੰਮ ਜਿਹੜਾ ਵਾ, ਅੱਜ ਉਸ ਕੰਮ ਦਾ, ਸੀਵਰੇਜ ਦਾ ਪਾਣੀ ਦਾ ਜਿਹੜਾ ਬੜਾ ਜ਼ਰੂਰੀ ਸੀ ਚਰਚ ਦਾ ਪਾਣੀ ਦੇ ਨਿਕਾਸ ਦਾ ਕੰਮ, ਅੱਜ ਉਹਨਾਂ ਨੀਂਹ ਪੱਥਰ ਰੱਖ ਕੇ ਤੇ ਅੱਜ ਦੀ ਕੰਮ ਦੀ ਜਿਹੜੀ ਸ਼ੁਰੂਆਤ ਕੀਤੀ ਆ। ਅਸੀਂ ਆਪਣੇ ਵੱਲੋਂ, ਤੇ ਆਪਣੀ ਪੂਰੀ ਚਰਚ ਦੀ ਟੀਮ ਵੱਲੋਂ ਆਪਣੇ ਐਮਐਲਏ ਸਾਹਿਬ ਹਲਕਾ ਬਟਾਲਾ ਤੋਂ ਸਾਡੇ ਸ਼ੈਰੀ ਕਲਸੀ ਸਾਹਿਬ ਦਾ ਆਪਾਂ ਦਿਲ ਤੋਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਜੋ ਸਾਡੇ ਚਰਚ ਪ੍ਰਤੀ ਜਿਹੜਾ ਇਹ ਪਿਆਰ ਦਿਖਾਇਆ ਵਾ ਤੇ ਜਿਹੜਾ ਸਾਡਾ 40 ਸਾਲ ਦਾ ਰੁਕਿਆ ਕੰਮ ਆ ਸੀਵਰੇਜ ਦਾ ਪਾਣੀ ਦਾ ਨੀਂਹ ਪੱਥਰ ਰੱਖ ਕੇ ਸ਼ੁਰੂ ਕਰਵਾਇਆ, ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਇਹਦੇ ਨਾਲ ਆਪਾਂ ਆਮ ਆਦਮੀ ਪਾਰਟੀ ਦਾ ਵੀ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਨੁਮਾਇੰਦੇ ਜਿੱਤੇ ਹੋਏ ਚੁਣੇ ਆ, ਉਹ ਇੰਨਾ ਵਧੀਆ ਜਿਹੜਾ ਵਾ ਪਬਲਿਕ ਦੇ ਵਿੱਚ ਜਿਹੜਾ ਵਾ ਕੰਮ ਕਰ ਰਹੇ ਆ ਤੇ ਇਹਦੇ ਨਾਲ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਗਰੋਥ ਆ, ਉਹ ਬੜੇ ਹਾਈ ਲੈਵਲ ਤੇ ਜਿਹੜੀ ਆ ਵੱਧ ਰਹੀ ਆ।
ਪਹਿਲਾਂ ਤਾਂ ਅਸੀਂ ਧੰਨਵਾਦ ਕਰਾਂਗੇ ਜੀ ਸ਼ੈਰੀ ਕਲਸੀ ਜੀ ਦਾ, ਜਿਨ੍ਹਾਂ ਇੱਕ ਬਹੁਤ ਹੀ ਇੱਕ ਵਧੀਆ ਇੱਕ ਨੇਕ ਕੰਮ ਅੱਜ ਕਰਕੇ ਇੱਕ ਕ੍ਰਿਸਚਨ ਭਾਈਚਾਰੇ ਦਾ ਜਿਹੜਾ ਵਾ ਉਹਨਾਂ ਬਹੁਤ ਹੀ ਇੱਕ ਦਿਲ ਨੂੰ ਜਿੱਤਿਆ ਆ। ਬਹੁਤ ਇਹਨਾਂ ਇੱਕ ਕਾਫੀ ਸਾਡੇ ਭਰਾਵਾਂ ਨੇ ਵੀ ਦੱਸਿਆ ਵਾ ਕਿ 40 ਸਾਲ ਤੋਂ ਇਹ ਕੰਮ ਰੁਕਿਆ ਹੋਇਆ ਸੀ। ਬੇਸ਼ੱਕ ਐਮਐਲਏ ਹੋਰ ਵੀ ਆਏ ਨੇ, ਹੋਰ ਵੀ ਸਾਡੇ ਨੇਤਾ ਇੱਥੇ ਆਉਂਦੇ ਰਹੇ ਆ, ਪਰ ਖੁਦਾ ਦੀ ਦਇਆ ਨਾਲ ਇਹਨਾਂ ਨੂੰ ਪਰਮੇਸ਼ਰ ਨੇ ਹਲੀਮ ਕੀਤਾ। ਇਹਨਾਂ ਨੇ ਅੱਜ ਆ ਕੇ ਤੇ ਇਸ ਜਿਹੜਾ ਸੀਵਰੇਜ ਦਾ ਜਿਹੜਾ ਆ ਉਹ ਕੰਮ ਨੂੰ ਉਹਨਾਂ ਅੱਜ ਸ਼ੁਰੂ ਕਰ ਦਿੱਤਾ ਆ। ਅਸੀਂ ਸ਼ੈਰੀ ਕਲਸੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਵੀ ਜ਼ਿਆਦਾ ਅੱਗੇ ਸਰਕਾਰਾਂ ਦੇ ਵਿੱਚ ਅਹੁਦੇਵਾਨ ਬਣਾਉਣ, ਹੋਰ ਵੀ ਇਹਨਾਂ ਨੂੰ ਤਾਕਤ ਦੇਣ। ਤੇ ਜੋ ਇਹਨਾਂ ਨੇ ਸਾਡੇ ਨਾਲ ਅੱਜ ਇੱਕ ਭਲਾਈ ਦਾ ਕੰਮ ਕਰਕੇ ਗਏ ਆ, ਅਸੀਂ ਵੀ ਇਹਨਾਂ ਦੇ ਨਾਲ ਜਿੱਥੇ ਸਾਨੂੰ ਕਹਿਣਗੇ ਉੱਥੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਵੀ ਇਹਨਾਂ ਦੇ ਨਾਲ ਪੂਰੀ ਮਦਦ ਕਰਾਂਗੇ। ਅਸੀਂ ਆਸਾਂ ਹੋਰਨਾਂ ਤੇ ਵੀ ਲਾਈਆਂ ਸੀ, ਪਰ ਉਹਨਾਂ ਸਾਨੂੰ ਲਾਰਿਆਂ ਦੇ ਵਿੱਚ ਕਈ ਤਰ੍ਹਾਂ ਦੇ ਟਾਈਮ ਟਪਾ ਟਪੂ ਕੇ ਕਈ ਲੰਮਾ ਸਮਾਂ ਸਾਨੂੰ ਉਹ ਖਿੱਚ ਕੇ ਕਰਦੇ ਰਹੇ। ਬਹੁਤ ਸਾਰੀ ਇਹ ਪ੍ਰੋਬਲਮ ਸੀ ਸਾਡੇ ਚਰਚ ਦੀ, ਜਿਹੜਾ ਪਾਣੀ ਦਾ ਵਿਕਾਸ ਨਹੀਂ ਸੀ ਕਿਤੇ। ਜਦੋਂ ਵੀ ਕਨਵੈਨਸ਼ਨ ਆਉਂਦੀ ਸੀ, ਸਾਡਾ ਸਤਸੰਗ ਆਉਂਦਾ ਸੀ, ਉਦੋਂ ਸਾਨੂੰ ਟੈਂਕਰ ਭਰ ਭਰ ਕੇ ਇਸੋਂ ਪਾਣੀ ਦੇ, ਗੰਦੇ ਪਾਣੀ ਦੇ ਬਾਹਰ ਕਿਤੇ ਖੜਨੇ ਪੈਂਦੇ ਸੀ ਤੇ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਸੀ, ਕਿਉਂਕਿ ਇੱਕ ਪੰਜਾਬ ਦੇ ਵਿੱਚ ਇੱਕ ਸਾਡਾ ਮੇਨ ਜਿਹੜਾ ਸੈਂਟਰ ਆ, ਉਹ ਸਾਡਾ ਬਿਧੀਪੁਰ ਇਹ ਧਾਰੀਵਾਲ ਦੇ ਵਿੱਚ ਇੱਕ ਸੈਂਟਰ ਬਣਾਇਆ ਗਿਆ ਵਾ ਸਾਡੀ ਮਿਸ਼ਨ ਵੱਲੋਂ। ਇਹਦੇ ਵਿੱਚ ਇਹੀ ਜ਼ਿਆਦਾ ਪ੍ਰੋਬਲਮ ਸਾਨੂੰ ਆਉਂਦੀ ਸੀ ਵੀ ਪਾਣੀ ਦੀ ਬਹੁਤ ਜ਼ਿਆਦਾ ਸਾਨੂੰ ਸਮੱਸਿਆ ਆਉਂਦੀ ਸੀ। ਅੱਜ ਉਹ ਸਮੱਸਿਆ ਦਾ ਸਮਾਧਾਨ ਕਰਨ ਵਾਸਤੇ ਸਾਡੇ ਵਿੱਚ ਸ਼ੈਰੀ ਕਲਸੀ ਜੀ ਆ ਕੇ ਉਹਨਾਂ ਇਸ ਸੀਵਰੇਜ ਨੂੰ ਕਰਕੇ ਸਾਡੇ ਸਾਰੇ ਕ੍ਰਿਸਚਨ ਭਾਈਚਾਰੇ ਦਾ ਇੱਕ ਮਨ ਨੂੰ ਜਿੱਤਿਆ ਆ। ਇੱਕ ਸਾਡੇ ਨਾਲ ਉਹਨਾਂ ਇੱਕ ਸਾਡਾ ਹੱਥ ਫੜ ਕੇ ਉਹਨਾਂ ਸਾਡੇ ਇਸ ਕੰਮ ਨੂੰ ਕਰਕੇ ਸਾਡੇ ਨਾਲ ਇੱਕ ਇੱਕ ਵਾਅਦਾ ਜੋ ਕੀਤਾ ਸੀ, ਉਹ ਪੂਰਾ ਕਰਕੇ ਗਏ ਆ। ਅਸੀਂ ਬਹੁਤ ਇਹਨਾਂ ਦਾ, ਸ਼ੈਰੀ ਕਲਸੀ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਬਹੁਤ ਲੰਮਾ ਸਮਾਂ, 30-40 ਸਾਲ ਕੋਈ ਘੱਟ ਸਮਾਂ ਨਹੀਂ ਹੁੰਦਾ, ਇਹ ਬਹੁਤ ਇੱਕ ਅਰਸਾ ਹੁੰਦਾ ਜੇ, ਜਿਹਦੇ ਵਿੱਚ ਕਈ ਸਰਕਾਰਾਂ ਆਈਆਂ ਤੇ ਕਈ ਸਰਕਾਰਾਂ ਗਈਆਂ, ਪਰ ਕਿਸੇ ਵੀ ਸਰਕਾਰ ਨੇ, ਕਿਸੇ ਵੀ ਪਾਰਟੀ ਨੇ ਸਾਡੇ ਭਾਈਚਾਰੇ ਦੀ ਇਸ ਮਸਲੇ ਦੀ ਕੋਈ ਸੁਣਵਾਈ ਨਹੀਂ ਕੀਤੀ। ਪਰ ਜਦੋਂ ਦੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਹੁਣ ਦੇ ਵਿੱਚ ਆਈ ਹੈ, ਨਾਲ ਦੇ ਨਾਲ ਸਾਡੇ ਐਮਐਲਏ ਅਮਨ ਸਿੰਘ ਸ਼ੈਰੀ ਕਲਸੀ ਜੀ ਦੀ ਅਗਵਾਈ ਹੇਠ ਜਿਹੜਾ 30-40 ਸਾਲ ਤੋਂ ਪਹਿਲਾਂ ਦਾ ਮਸਲਾ ਚੱਲਦਾ ਆ ਰਿਹਾ ਸੀ, ਅੱਜ ਪ੍ਰਭੂ ਦੀ ਕਿਰਪਾ ਨਾਲ, ਐਮਐਲਏ ਸਾਹਿਬ ਦੀ ਦਇਆ ਨਾਲ ਇਹ ਮਸਲਾ ਜਿਹੜਾ ਵਾ ਹੱਲ ਹੋ ਗਿਆ ਵਾ। ਜਿਹੜਾ ਕਿ ਸੀਵਰ ਦਾ ਮਸਲਾ ਇਸ ਪਿੰਡ ਦਾ, ਇਸ ਚਰਚ ਦਾ ਆ ਰਿਹਾ ਸੀ, ਉਹਨੂੰ ਅੱਜ ਐਮਐਲਏ ਸਾਹਿਬ ਨੇ ਆਪਣੇ ਵਾਅਦੇ ਨਾਲ ਉਹਦੇ ਪੂਰਾ ਕੀਤਾ ਜੀ।